ਸਾਡਾ ਸ਼ੁਭਕਰਨ ਸ਼ਹੀਦ ਮਾਰਿਆ ਗਿਆ, ਜਿਹੜਾ ਕਿ 302 ਦਾ ਪਰਚਾ ਬਣਦਾ, ਉਹਦਾ ਪਰਚਾ ਅੱਜ ਤੱਕ ਕੀਤਾ ਗਿਆ ਤਾਂ ਅਣਪਛਾਤਿਆਂ ਬੰਦਿਆਂ ਉੱਪਰ ਕੀਤਾ ਗਿਆ। ਆਪਣੀ ਸਿੱਟ ਤਿਆਰ ਕਰਤੀ ਨਾ ਸਰਕਾਰਾਂ ਨੇ। ਕੋਈ ਨੌਜਵਾਨ ਨਸ਼ੇ ਨਾਲ ਮਰ ਜਾਂਦਾ, ਕੋਈ ਹੋਰ ਲੜਾਈ ਪੜਾਈ ਦੇ ਵਿੱਚ ਮਰ ਜਾਂਦਾ, ਸਾਨੂੰ ਉਹਨਾਂ ਨੂੰ ਬਿਲਕੁਲ ਯਾਦ ਨਹੀਂ ਕੀਤਾ ਜਾਂਦਾ। ਜਿਹੜੇ ਸਾਡੇ ਲਈ ਕੁਝ ਕਰਕੇ ਜਾਂਦੇ ਨੇਗੇ, ਉਹ ਕਦੇ ਮਰਦੇ ਨਹੀਂ, ਉਹ ਹਮੇਸ਼ਾ ਅਮਰ ਰਹਿੰਦੇ ਨੇਗੇ। ਇਹ ਸ਼ੁਭਕਰਨ ਦੀ ਜਿਹੜੀ ਕਿ ਤੁਹਾਨੂੰ ਪਤਾ ਸਭ ਨੂੰ ਗੋਲੀ ਵੱਜੀ ਆ, ਸਬੂਤ ਆ, ਸਿਰ ਵਿੱਚ ਦੀ ਗੋਲੀ ਲੰਘੀ ਆ, ਸਾਡਾ ਸ਼ਹੀਦ ਹੋਇਆ, ਅੱਜ ਤੱਕ ਇਹਦੇ ਤੋਂ ਉੱਪਰ ਕੱਖ ਨਹੀਂ ਕੀਤਾ ਗਿਆ। ਕਿਉਂਕਿ ਜ਼ਿਆਦਾਤਰ ਪਹਿਲਾਂ ਅਸੀਂ ਇਹੀ ਸੁਣਦੇ ਆਏ ਸੀਗੇ ਵੀ ਆਗੂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ, ਸ਼ਹੀਦ ਕਰਵਾ ਦਿੰਦੇ ਨੇ। ਅੱਜ ਸਾਡਾ ਆਪਣਾ ਆਪ ਦਾਅ ਤੇ ਲਾ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਬੈਠੇ ਨੇ।
ਭਾਨਾ ਸਿੱਧੂ ਨੌਜਵਾਨ ਆਗੂ ਪੰਜਾਬ ਤੋਂ, ਉਹ ਆਉਣ 2 ਮਿੰਟ ਲਈ, ਤੇ ਇਹਨਾਂ ਤੋਂ ਬਾਅਦ ਸਟੇਜ ਦੇ ਉੱਪਰ ਆ ਜਾਣ ਸੰਦੀਪ ਸਿੰਘ ਜੀ ਰਾਜਸਥਾਨ ਤੋਂ, ਉਹ ਸਟੇਜ ਦੇ ਉੱਪਰ ਆ ਜਾਣ। ਆਓ ਜੀ ਭਾਨਾ ਸਿੰਘ ਸਿੱਧੂ, ਝੰਡੇ ਉੱਪਰ ਚੱਕ ਕੇ ਨਾਅਰੇ ਦੋ ਜ਼ਰੂਰ ਲਾ ਲਿਆ ਕਰੋ, ਝੰਡੇ ਖੜੇ ਰੱਖਿਆ ਕਰੋ। ਸ਼ਹੀਦ ਦੀ, ਮਹਾਨ ਸ਼ਹੀਦ ਦੀ ਬਰਸੀ ਤੇ ਇੱਕ ਆਏ ਹੈ ਤੇ ਇਹ ਮਿਸਾਲ ਜਗਦੀਆਂ ਰਹਿਣੀਆਂ, ਤਾਂ ਝੰਡੇ ਉੱਪਰ ਰੱਖਣੇ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨੀ ਅੰਦੋਲਨ ਦਾ ਸ਼ਹੀਦ ਸ਼ੁਭਕਰਨ ਸਿੰਘ ਬੱਲੋ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਕਿਸਾਨੀ ਅੰਦੋਲਨ ਦਾ ਸ਼ਹੀਦ ਸ਼ੁਭਕਰਨ ਸਿੰਘ ਬੱਲੋ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਹੁਤ ਬਹੁਤ ਧੰਨਵਾਦ ਭਾਨਾ ਸਿੱਧੂ ਜੀ, ਸਮਾਂ 2 ਮਿੰਟ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਸਾਰੇ ਹੀ ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਸਾਥੀਓ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਰਨਾ ਆਪਾਂ ਹਰ ਇੱਕ ਨੇ ਹੈ। ਮੈਂ ਖਾਸ ਕਰਕੇ ਇਹ ਮੇਰੀ ਗੱਲ ਨੌਜਵਾਨ ਸਾਥੀਆਂ ਤੱਕ ਪਹੁੰਚਾਉਣਾ ਚਾਹੁੰਦਾ। ਨੌਜਵਾਨ ਸਾਥੀਓ, ਅੱਜ ਆਪਾਂ ਦੇਖ ਲਓ ਪੰਜਾਬ ਦੇ ਵਿੱਚ ਅਨੇਕਾਂ ਹੀ ਸਮੱਸਿਆਵਾਂ ਨਾਲ ਗੂੰਜ ਰਹੇ ਹਾਂ। ਕੋਈ ਨੌਜਵਾਨ ਨਸ਼ੇ ਨਾਲ ਮਰ ਜਾਂਦਾ, ਕੋਈ ਹੋਰ ਲੜਾਈ ਪੜਾਈ ਦੇ ਵਿੱਚ ਮਰ ਜਾਂਦਾ, ਸਾਨੂੰ ਉਹਨਾਂ ਨੂੰ ਬਿਲਕੁਲ ਯਾਦ ਨਹੀਂ ਕੀਤਾ ਜਾਂਦਾ। ਜਿਹੜੇ ਸਾਡੇ ਲਈ ਕੁਝ ਕਰਕੇ ਜਾਂਦੇ ਨੇਗੇ, ਉਹ ਕਦੇ ਮਰਦੇ ਨਹੀਂ, ਉਹ ਹਮੇਸ਼ਾ ਅਮਰ ਰਹਿੰਦੇ ਨੇਗੇ। ਸਾਰੇ ਹੀ ਸਾਡੇ ਤੁਸੀਂ ਦੇਖੀਏ ਨਾ ਬੁਲਾਰੇ, ਆਪਾਂ ਵਾਰ-ਵਾਰ ਇਹੀ ਗੱਲ ਕਰ ਰਹੇ ਹਾਂ ਕਿ ਸਾਡਾ ਸ਼ੁਭਕਰਨ ਸ਼ਹੀਦ ਅਮਰ ਰਹੇ, ਉਹ ਕਦੇ ਵੀ ਮਰਦੇ ਨਹੀਂ। ਮੇਰੀ ਨੌਜਵਾਨਾਂ ਨੂੰ ਬੇਨਤੀ ਇਹੀ ਆ, ਮੇਰੇ ਭਰਾਵਾਂ ਨੂੰ, ਵੀ ਆਪਾਂ ਆਪਣੇ ਪੰਜਾਬ ਲਈ, ਆਪਣੀ ਮਿੱਟੀ ਲਈ, ਆਪਣੀ ਧਰਤੀ ਲਈ ਕੁਝ ਕਰਕੇ ਜਾਈਏ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ, ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਲੋਕ ਯਾਦ ਕਰ ਸਕਣ। ਇਹ ਸਭ ਤੋਂ ਵੱਡੀ ਸਾਡੀ ਜ਼ਿੰਮੇਵਾਰੀ ਹੈ। ਜਦੋਂ ਅਸੀਂ ਦੇਸ਼ ਲਈ, ਆਪਣੇ ਪੰਜਾਬ ਲਈ, ਆਪਣੀ ਕਿਸਾਨੀ ਲਈ, ਕਿ ਸਾਡੀ ਜਿਹੜੀ ਕਾਨੂੰਨ ਵਿਵਸਥਾ ਉਹ ਕਿੰਨੀ ਜਿਹੜੀ ਡਾਵਾਂਡੋਲ ਹੈ। ਦੇਖੋ, ਇੱਕ ਪਾਸੇ ਸਾਡਾ ਸ਼ੁਭਕਰਨ ਸ਼ਹੀਦ ਮਾਰਿਆ ਗਿਆ, ਜਿਹੜਾ ਕਿ 302 ਦਾ ਪਰਚਾ ਬਣਦਾ, ਉਹਦਾ ਪਰਚਾ ਅੱਜ ਤੱਕ ਕੀਤਾ ਗਿਆ ਤਾਂ ਅਣਪਛਾਤਿਆਂ ਬੰਦਿਆਂ ਉੱਪਰ ਕੀਤਾ ਗਿਆ। ਆਪਣੀ ਸਿੱਟ ਤਿਆਰ ਕਰਤੀ ਨਾ ਸਰਕਾਰਾਂ ਨੇ। ਪਰ ਸਾਡੇ ਜਿਹੜੇ ਕਿ ਤੁਹਾਨੂੰ ਸਭ ਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਕਿਸਾਨ ਆਗੂਆਂ ਤੇ ਬਾਏ ਨੇਮ ਪਰਚੇ ਕੀਤੇ ਗਏ ਨੇਗੇ, ਇੱਕ ਨਹੀਂ ਅਨੇਕਾਂ ਅੰਦੋਲਨਾਂ ਦੇ ਵਿੱਚ। ਜਿਵੇਂ ਸਭ ਤੋਂ ਵੱਡੀ ਆਪਾਂ ਅੰਦੋਲਨ ਦੀ ਗੱਲ ਕਰੀਏ, ਆਪਣੇ ਇੱਥੇ ਮੋਦੀ ਆਇਆ ਸੀਗਾ, ਉਸ ਮੋਦੀ ਦੀ ਗੱਲ ਕਰੀਏ ਆਪਾਂ, ਉਹਨੂੰ ਮੋਦੀ ਨੂੰ ਹੱਥ ਤੱਕ ਨਹੀਂ ਲਾਇਆ, ਉਹ ਸਾਨੂੰ ਸਾਰਿਆਂ ਨੂੰ ਸਾਰੀ ਘਟਨਾ ਦਾ ਪਤਾ ਹੀ ਹੈ। ਪਰ ਸਾਡੇ ਕਿਸਾਨ ਆਗੂਆਂ ਉੱਪਰ ਬਾਏ ਨੇਮ ਜਿਹੜੀਆਂ FIR ਪਰਚੇ ਦਰਜ ਕੀਤੇ ਗਏ ਨੇਗੇ। ਅੱਜ ਤੱਕ ਜਿਹੜਾ ਕਿ ਸਾਡੀ ਮੌਜੂਦਾ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੀ, ਇਹ ਸ਼ੁਭਕਰਨ ਦੀ ਜਿਹੜੀ ਕਿ ਤੁਹਾਨੂੰ ਪਤਾ ਸਭ ਨੂੰ ਗੋਲੀ ਵੱਜੀ ਆ, ਸਬੂਤ ਆ, ਸਿਰ ਵਿੱਚ ਦੀ ਗੋਲੀ ਲੰਘੀ ਆ, ਸਾਡਾ ਸ਼ਹੀਦ ਹੋਇਆ, ਅੱਜ ਤੱਕ ਇਹਦੇ ਤੋਂ ਉੱਪਰ ਕੱਖ ਨਹੀਂ ਕੀਤਾ ਗਿਆ। ਸਾਨੂੰ ਇਹ ਗੱਲਾਂ ਲਈ ਸੁਚੇਤ ਰਹਿਣ ਦੀ ਲੋੜ ਹੈ। ਲਾਸਟ ਤੇ ਮੈਂ ਇੱਕੋ ਹੀ ਗੱਲ ਕਹਿਣਾ ਕਿ ਸਾਡੇ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਸਾਨੂੰ ਅਜਿਹੇ ਆਗੂਆਂ ਨੂੰ ਪਛਾਣਨ ਦੀ ਲੋੜ ਹੈ, ਕਿਉਂਕਿ ਜ਼ਿਆਦਾਤਰ ਪਹਿਲਾਂ ਅਸੀਂ ਇਹੀ ਸੁਣਦੇ ਆਏ ਸੀਗੇ ਵੀ ਆਗੂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ, ਸ਼ਹੀਦ ਕਰਵਾ ਦਿੰਦੇ ਨੇ। ਅੱਜ ਸਾਡਾ ਆਪਣਾ ਆਪ ਦਾਅ ਤੇ ਲਾ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਬੈਠੇ ਨੇ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਅੰਦੋਲਨ ਨੂੰ ਤੇਜ਼ ਕਰਨ ਦੀ ਲੋੜ ਹੈ। ਤੁਹਾਡੇ ਸਾਰਿਆਂ ਦਾ, ਜਿੰਨੇ ਵੀ ਜਾਣੇ ਤੁਸੀਂ ਇੱਥੇ ਪਹੁੰਚੇ, ਤੁਹਾਡਾ ਧੰਨਵਾਦ। ਪਰਮਾਤਮਾ ਵਾਹਿਗੁਰੂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੇ ਸ਼ਹੀਦ ਸ਼ੁਭਕਰਨ ਸਿੰਘ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।